ਪੰਜਾਬ ਦੇ ਕਿਸਾਨਾਂ ਦੀ ਜਿੱਤ ਹੋਈ ਹੈ। 3 ਕਰੋੜ ਪੰਜਾਬੀਆਂ ਦੀ ਇਕਜੁੱਟਤਾ ਦੀ ਇਤਿਹਾਸਕ ਜਿੱਤ। ਮਾਨ ਸਰਕਾਰ ਨੂੰ ਲੋਕਾਂ ਦੇ ਭਾਰੀ ਵਿਰੋਧ, ਰੋਜ਼ ਹੋ ਰਹੇ ਇਕੱਠ, ਜਨਤਾ ਦੀਆਂ ਬਦਅਸੀਸਾਂ ਔਰ ਕਿਸਾਨਾਂ ਦੀ ਅਟਲ ਏਕਤਾ ਅੱਗੇ ਲੈਂਡ ਪੂਲਿੰਗ ਵਰਗੀ ਕਿਸਾਨ ਵਿਰੋਧੀ ਜ਼ਮੀਨ ਲੁੱਟਣ ਵਾਲੀ ਨੀਤੀ ਵਾਪਸ ਲਈ। ਇਹ aam aadmi party ਦੇ ਜਿਹੜੇ ਤਿਹਾੜ ਰਿਟਰਨ ਨੇਤਾ ਨੇ, ਕੇਜਰੀਵਾਲ, ਸਿਸੋਦੀਆ ਤੇ ਜੈਨ, ਉਹਨਾਂ ਦੇ aam aadmi party ਦੀ ਬਿਲਡਰ ਲੋਬੀ ਨੂੰ ਉਹ ਫਾਇਦਾ ਪਹੁੰਚਾਉਣਾ ਚਾਹੁੰਦੇ। ਇਹ ਕੇਜਰੀਵਾਲ, ਸਿਸੋਦੀਆ ਤੇ ਜੈਨ ਦਾ ਚੁਣਾਵੀ ਫੰਡ ਦਾ ਜੁਗਾੜ ਸੀ। Bhagwantmann ਔਰ ਅਰਵਿੰਦ ਕੇਜਰੀਵਾਲ ਨੇ ਪੰਜਾਬ ਨੂੰ ਆਪਣੀ ਸ਼ਾਹੀ ਜ਼ਿੰਦਗੀ ਦਾ ਪਿੱਗੀ ਬੈਂਕ ਸਮਝ ਲਿਆ ਸੀ, ਪਰ ਪੰਜਾਬੀਆਂ ਨੇ ਸਾਬਤ ਕਰਤਾ ਕਿ ਆਪਣੀ ਧਰਤੀ, ਆਪਣੀ ਅਸਮਿਤਾ, ਆਪਣੀ ਪੰਜਾਬੀਅਤ ਦੀ ਰੱਖਿਆ ਅਸੀਂ ਕਰਨਾ ਜਾਣਦੇ। ਔਰ ਮੈਂ ਨਾਲ ਪੁੱਛਣਾ ਚਾਹੁੰਦਾ aam aadmi party ਦੇ ਲੀਡਰਾਂ ਨੂੰ, ਇਹ SHO ਕਿਉਂ ਲਾਤੇ ਸੀ ਥਾਣੇ ਦੇ? ਡੀਐਸਪੀਆਂ ਦੇ ਬਹਿ ਕੇ, SHO ਨੇ ਬਹਿ ਕੇ ਕਿਸਾਨਾਂ ਨੂੰ ਡਰਾਉਣਾ ਨਹੀਂ ਸ਼ੁਰੂ ਕੀਤਾ? ਪਟਵਾਰੀਆਂ ਨੇ ਪਿੰਡ-ਪਿੰਡ ਮੀਟਿੰਗਾਂ ਨਹੀਂ ਕੀਤੀਆਂ ਕਿ ਜ਼ਮੀਨਾਂ ਤੁਹਾਡੀਆਂ ਦੇ ਲਾਲ ਲੀਕਾਂ ਫੇਰ ਦਿਆਂਗੇ?
ਲੈਂਡ ਪੂਲਿੰਗ ਮਾਮਲੇ ਤੇ ਆਖਰਕਾਰ ਪੰਜਾਬ ਸਰਕਾਰ ਨੂੰ ਝੁਕਣਾ ਪਿਆ। ਵਿਪਕਸ਼ ਦਾ ਦਬਾਅ, ਕਿਸਾਨਾਂ ਦਾ ਦਬਾਅ, ਜਨਤਾ ਦਾ ਦਬਾਅ ਜਿਹੜਾ ਸੀ ਉਹ ਕੰਮ ਆਇਆ ਤੇ ਸਰਕਾਰ ਲੈਂਡ ਪੂਲਿੰਗ ਤੋਂ ਪਿੱਛੇ ਹਟ ਗਈ। ਸਾਡੇ ਨਾਲ ਇਸ ਵੇਲੇ ਬੀਜੇਪੀ ਦੇ ਸੀਨੀਅਰ ਆਗੂ Tarun Chugh ਮੌਜੂਦ ਨੇ। ਚੁੱਘ ਸਾਹਿਬ, ਤੁਸੀਂ ਵੀ ਮੁਲਾਕਾਤਾਂ ਕੀਤੀਆਂ ਰਾਜਪਾਲ ਨਾਲ, ਵਿਪਕਸ਼ ਸਾਰਾ ਸੜਕਾਂ ਤੇ ਸੀ, ਕਿਸਾਨ ਸੜਕਾਂ ਤੇ ਸੀ, ਤੇ ਮੰਨਿਆ ਜਾਏ ਕਿ ਵਿਪਕਸ਼ ਦਾ ਦਬਾਅ ਜਿਹੜਾ ਉਹ ਕੰਮ ਆਇਆ ਤੇ ਸਰਕਾਰ ਨੂੰ ਪਿੱਛੇ ਹਟਣਾ ਪਿਆ?
ਪੰਜਾਬ ਦੇ ਕਿਸਾਨਾਂ ਦੀ ਜਿੱਤ ਹੋਈ ਹੈ। 3 ਕਰੋੜ ਪੰਜਾਬੀਆਂ ਦੀ ਇਕਜੁੱਟਤਾ ਦੀ ਇਤਿਹਾਸਕ ਜਿੱਤ ਹੋਈ। ਮਾਨ ਸਰਕਾਰ ਨੂੰ ਲੋਕਾਂ ਦੇ ਭਾਰੀ ਵਿਰੋਧ, ਰੋਜ਼ ਹੋ ਰਹੇ ਇਕੱਠ, ਜਨਤਾ ਦੀਆਂ ਬਦਅਸੀਸਾਂ ਔਰ ਕਿਸਾਨਾਂ ਦੀ ਅਟਲ ਏਕਤਾ ਅੱਗੇ ਲੈਂਡ ਪੂਲਿੰਗ ਵਰਗੀ ਕਿਸਾਨ ਵਿਰੋਧੀ ਜ਼ਮੀਨ ਲੁੱਟਣ ਵਾਲੀ ਨੀਤੀ ਵਾਪਸ ਲੈਣੀ ਪਈ। ਇਹ ਸਾਫ਼ ਸੰਦੇਸ਼ ਹੈ ਕਿ ਕਿਸਾਨਾਂ ਦਾ, ਅੰਨਦਾਤਾ ਦਾ ਹੱਕ ਖੋਹਣ ਵਾਲੇ, ਉਹ ਆਪਣੀ ਜਗੀਰ ਜਿਹੜੇ ਕਿਸਾਨਾਂ ਨੂੰ ਸਮਝਦੇ, ਉਹਨਾਂ ਨੂੰ ਇਹ ਸਮਝ ਆ ਗਿਆ ਕਿ ਪੰਜਾਬ ਦੇ ਕਿਸਾਨ ਨੂੰ ਦਿਨ ਦਿਹਾੜੇ ਲੁੱਟਣ ਦੀ ਜਿਹੜੀ ਤੁਸੀਂ ਯੋਜਨਾ ਬਣਾਉਂਦੇ ਹੋ, ਇਹ ਕਾਮਯਾਬ ਨਹੀਂ ਹੋਣ ਦਿੱਤੀ ਜਾਏਗੀ।
ਲੇਕਿਨ aam aadmi party ਕਹਿ ਰਹੀ ਹੈ ਕਿ ਆਪਣੇ ਲੋਕਾਂ ਸਾਹਮਣੇ ਝੁਕਣ 'ਚ ਕੀ ਗੁਜ਼ਰੇ, ਜੇ ਸਾਡੇ ਆਪਣੇ ਲੋਕ ਸਨ, ਉਹਨਾਂ ਨੇ ਸਾਨੂੰ ਵੋਟ ਪਾਈ ਸੀ, ਵੋਟ ਪਾਉਣ ਮੰਗਦੇ ਆ ਜਦੋਂ, ਉਦੋਂ ਵੀ ਝੁਕਦੇ ਆ, ਅਸੀਂ ਪਿੱਛੇ ਹਟ ਗਏ।
ਲਗਾਤਾਰ ਪੂਰੀ ਦੀ ਪੂਰੀ ਸਰਕਾਰ ਇਹਦੀ ਬੈਟਿੰਗ ਕਰ ਰਹੀ ਸੀ। ਜਦੋਂ ਅਸੀਂ ਦੋ ਵਾਰੀ ਗਵਰਨਰ ਨੂੰ ਮਿਲੇ, ਜ਼ਿਲ੍ਹਾ ਸਤਰ ਤੇ ਧਰਨੇ ਦਿੱਤੇ। ਅਸਲ 'ਚ ਇਹ aam aadmi party ਦੇ ਜਿਹੜੇ ਤਿਹਾੜ ਰਿਟਰਨ ਨੇਤਾ ਨੇ, ਕੇਜਰੀਵਾਲ, ਸਿਸੋਦੀਆ ਤੇ ਜੈਨ, ਉਹਨਾਂ ਦੇ aam aadmi party ਦੀ ਬਿਲਡਰ ਲੋਬੀ ਨੂੰ ਉਹ ਫਾਇਦਾ ਪਹੁੰਚਾਉਣਾ ਚਾਹੁੰਦੇ। ਇਹ ਕੇਜਰੀਵਾਲ, ਸਿਸੋਦੀਆ ਤੇ ਜੈਨ ਦਾ ਚੁਣਾਵੀ ਫੰਡ ਦਾ ਜੁਗਾੜ ਸੀ।
ਜਿਸ ਤਰ੍ਹਾਂ ਨਿਆਇਲੇ ਨੇ ਐਕਟ ਕੀਤਾ, ਜਿਸ ਤਰ੍ਹਾਂ ਗਵਰਨਰ ਸਾਹਿਬ ਨੇ ਐਕਟ ਕੀਤਾ, ਜਿਸ ਤਰ੍ਹਾਂ ਪੰਜਾਬ ਦੀ ਜਨਤਾ ਨੇ ਇਕਜੁੱਟਤਾ ਦਿਖਾਈ, ਜਿਹੜਾ ਵਿਰੋਧ ਸੀ ਉਹ ਰਾਜਪਾਲ ਦੇ ਘਰ ਚੋਂ ਵੀ ਇਸ ਗੱਲ ਦਾ ਆ ਰਿਹਾ ਸੀ। ਨਿਆਇਲੇ ਨੇ ਵੀ ਸਪਸ਼ਟ ਕਿਹਾ ਕਿ ਦੱਸੋ, ਜਿਹੜੇ ਇਹ 'ਚ ਉਜੜ ਜਾਣਗੇ ਉਹਨਾਂ ਨੂੰ ਕਿੱਥੇ ਰੱਖਿਆ ਜਾਏਗਾ? ਜ਼ਮੀਨ ਦੇ ਮਾਲਕ ਦਾ ਕੀ ਬਣੇਗਾ? ਜ਼ਮੀਨ ਦਾ ਪੈਸਾ ਦੇਣ ਦੀ ਗਰੰਟੀ ਕੀ ਹੈ? ਜਿਹੜੇ ਉਸ ਜ਼ਮੀਨ ਤੇ ਖੇਤੀ ਮਜ਼ਦੂਰ ਨੇ ਉਹਨਾਂ ਦਾ ਕੀ ਬਣੇਗਾ? ਜਿਹੜੇ ਘਰ ਉਜੜਨਗੇ, ਜਿਹੜੀਆਂ ਛੋਟੀਆਂ ਬਸਤੀਆਂ ਉਜੜਨਗੀਆਂ, ਉਹਨਾਂ ਦਾ ਕੀ ਬਣੇਗਾ? ਇਹ ਕਈ ਐਸੇ ਪ੍ਰਸ਼ਨ ਸੀ ਜਿਨ੍ਹਾਂ ਦਾ bhagwantmann ਦੀ ਸਰਕਾਰ ਕੋਲ ਕੋਈ ਜਵਾਬ ਨਹੀਂ ਸੀ ਕਿ ਇੰਨੀ ਵੱਡੀ ਜ਼ਮੀਨ ਕਰਨੀ ਕੀ ਹੈ ਔਰ ਕਿੰਨੇ ਸਾਲਾਂ 'ਚ ਪੂਰੀ ਹੋਏਗੀ। ਕੋਈ ਜਵਾਬ ਨਹੀਂ ਸੀ। bhagwantmann ਔਰ ਅਰਵਿੰਦ ਕੇਜਰੀਵਾਲ ਨੇ ਪੰਜਾਬ ਨੂੰ ਆਪਣੀ ਸ਼ਾਹੀ ਜ਼ਿੰਦਗੀ ਦਾ ਪਿੱਗੀ ਬੈਂਕ ਸਮਝ ਲਿਆ ਸੀ, ਪਰ ਪੰਜਾਬੀਆਂ ਨੇ ਸਾਬਤ ਕਰਤਾ ਕਿ ਆਪਣੀ ਧਰਤੀ, ਆਪਣੀ ਅਸਮਿਤਾ, ਆਪਣੀ ਪੰਜਾਬੀਅਤ ਦੀ ਰੱਖਿਆ ਅਸੀਂ ਕਰਨਾ ਜਾਣਦੇ ਹਾਂ।
ਲੇਕਿਨ ਚੁੱਘ ਸਾਹਿਬ, ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਉਹ ਝੁਕ ਗਏ ਜਾਂ ਲੋਕਾਂ ਨੇ ਝੁਕਾਤਾ, aam aadmi party ਦੇ ਰਾਜ ਸਭਾ ਲੋਕ ਸਭਾ ਸਾਂਸਦ ਨੇ ਮਲਵਿੰਦਰ ਸਿੰਘ ਕਾਂਗੋ ਕਹਿੰਦੇ ਨੇ ਕਿ ਅਸੀਂ ਤਾਨਾਸ਼ਾਹੀ ਨਹੀਂ ਹੈਗੇ, ਅਸੀਂ ਮੋਦੀ ਜਾਂ ਬੀਜੇਪੀ ਵਰਗੇ ਨਹੀਂ ਹੈਗੇ, ਆਪਣੇ ਲੋਕਾਂ ਲਈ ਅਸੀਂ ਝੁਕੇ ਹਾਂ।
ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਤੁਸੀਂ ਸਾਂਸਦ ਹੋ ਤੇ ਬਿਆਨ ਟਵੀਟ ਕਰਕੇ ਵਾਪਸ ਕਿਉਂ ਕੀਤਾ ਸੀ? ਨਾਦਰਸ਼ਾਹੀ ਤੁਸੀਂ ਸਮਝਦੇ ਸੀ ਕਿ ਨਾਦਰਸ਼ਾਹੀ ਪ੍ਰਮਾਨ ਹੈ, ਲੇਕਿਨ ਕੇਜਰੀਵਾਲ ਦੀ ਤਾਨਾਸ਼ਾਹੀ ਅੱਗੇ, ਅਹੰਕਾਰ ਅੱਗੇ ਤੁਹਾਨੂੰ ਮਿੰਟਾਂ 'ਚ ਆਪਣਾ ਟਵੀਟਰ ਅਕਾਊਂਟ ਤੋਂ ਟਵੀਟ ਵਾਪਸ ਲੈਣਾ ਪਿਆ ਸੀ। ਔਰ ਮੈਂ ਨਾਲ ਪੁੱਛਣਾ ਚਾਹੁੰਦਾ aam aadmi party ਦੇ ਲੀਡਰਾਂ ਨੂੰ, ਇਹ ਐਸਐਚਓ ਕਿਉਂ ਲਾਤੇ ਸੀ ਥਾਣੇ ਦੇ? ਡੀਐਸਪੀਆਂ ਦੇ ਬਹਿ ਕੇ, ਐਸਐਚਓ ਨੇ ਬਹਿ ਕੇ ਕਿਸਾਨਾਂ ਨੂੰ ਡਰਾਉਣਾ ਨਹੀਂ ਸ਼ੁਰੂ ਕੀਤਾ? ਪਟਵਾਰੀਆਂ ਨੇ ਪਿੰਡ-ਪਿੰਡ ਮੀਟਿੰਗਾਂ ਨਹੀਂ ਕੀਤੀਆਂ ਕਿ ਜ਼ਮੀਨਾਂ ਤੁਹਾਡੀਆਂ ਤੇ ਲਾਲ ਲੀਕਾਂ ਫੇਰ ਦਿਆਂਗੇ? ਇਹ ਪੂਰੀ ਕੋਸ਼ਿਸ਼ ਡਰਾਉਣ ਦੀ, ਧਮਕਾਉਣ ਦੀ, ਲੇਕਿਨ ਇਕੱਠਾ ਏਕਤਾ ਨੇ ਇਸ ਤਾਨਾਸ਼ਾਹੀ ਨੂੰ ਝੁਕਾਇਆ ਹੈ। ਇਹਦੇ ਨਿਆਇਲੇ 'ਚ ਵੀ ਉਹਨੇ ਸਟੇ ਕਰਤਾ ਸੀ। ਪੰਜਾਬ ਹਰਿਆਣਾ ਨਿਆਇਲੇ ਦਾ ਮੈਂ ਧੰਨਵਾਦ ਕਰਨਾ ਜਿਨ੍ਹਾਂ ਨੇ ਸਟੇ ਕੀਤਾ। ਮੈਂ ਗਵਰਨਰ ਸਾਹਿਬ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇਹਦੇ ਤੇ ਐਕਸ਼ਨ ਲਿੱਤਾ। ਪੰਜਾਬ ਤੇ ਹਰਿਆਣਾ ਵਿੱਚ ਅਦਾਲਤਾਂ ਨੇ ਵੀ ਇਸ ਨੀਤੀ ਨੂੰ ਕਿਸਾਨ ਵਿਰੋਧੀ ਔਰ ਪੰਜਾਬ ਵਿਰੋਧੀ ਮੰਨਿਆ ਸੀ, ਪਰ ਮਾਨ ਸਰਕਾਰ ਨੂੰ ਅਦਾਮਨੀ ਤੱਕ ਇਹ ਸਾਬਤ ਕਰਦਾ ਹੈ ਕਿ ਪੰਜਾਬ ਦੀ aam aadmi party ਦਾ ਏਜੰਡਾ ਅਰਵਿੰਦ ਕੇਜਰੀਵਾਲ, ਸਿਸੋਦੀਆ ਔਰ ਜੈਨ ਤੈਅ ਕਰਕੇ ਭੇਜਦੇ ਨੇ ਔਰ ਉਹਨਾਂ ਦਾ ਏਜੰਡਾ ਇੱਕ ਹੈ ਕਿ ਸਿਰਫ ਲੁੱਟੋ, ਲੁੱਟੋ, ਲੁੱਟੋ। ਪੰਜਾਬ ਨੂੰ ਇੱਕ ਲੁੱਟੂ ਟੋਲਾ ਆ ਕੇ ਲੁੱਟ ਰਿਹਾ, ਅਸੀਂ ਪੰਜਾਬ ਨੂੰ ਬਚਾਵਾਂਗੇ। ਔਰ ਮੈਂ ਪਹਿਲੇ ਵੀ ਕਿਹਾ ਸੀ, ਗਵਰਨਰ ਸਾਹਿਬ ਅੱਗੇ ਵੀ ਕਿਹਾ ਸੀ, 1 ਇੰਚ ਜ਼ਮੀਨ ਵੀ ਪੰਜਾਬ ਦੇ ਕਿਸਾਨਾਂ ਦੀ ਕਬਜ਼ਾ ਨਹੀਂ ਹੋਣ ਦਿਆਂਗੇ। ਔਰ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਮੋਰਚੇ ਤੇ ਖੜੀ ਹੈ, ਖੜੀ ਰਹੇਗੀ ਔਰ ਜ਼ਿੰਦਗੀ ਭਰ ਖੜੀ ਰਹੇਗੀ।
ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਕੈਮਰਾਮੈਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC news, Delhi.